ਉਹ ਵਪਾਰ ਨੂੰ ਲੈ ਕੇ ਸਮਝੌਤਾ ਹੋਇਆ ਹੈਗਾ, ਜਿਹਦੇ ਨਾਲ ਜਿੱਥੇ ਭਾਰਤ ਤੋਂ ਚੀਜ਼ਾਂ ਵਸਤਾਂ ਜਿਹੜੀਆਂ ਅਮਰੀਕਾ ਦੇ ਵਿੱਚ ਵਿਕਣ ਦੇ ਲਈ ਜਾਂਦੀਆਂ ਨੇ, ਉਹਨਾਂ ਤੇ ਜਿਹੜੇ ਟੈਰਿਫ ਲਗਾਏ ਗਏ ਸੀ, ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਕਾਫੀ ਵਧਾ ਦਿੱਤੇ ਗਏ ਸੀ, ਉਹਨਾਂ ਦੇ ਵਿੱਚ ਕੁਝ ਕਟੌਤੀ ਕੀਤੀ ਗਈ ਹੈ ਕਿ ਖੁਸ਼ ਹਾਂ ਕਿ ਮੇਡ ਇਨ ਇੰਡੀਆ ਉਤਪਾਦ ਹੁਣ ਅਠਾਰਾਂ ਪਰਸੈਂਟ ਘੱਟ ਟੈਰਿਫ ਨਾਲ ਮਿਲਣਗੇ। ਮੰਨ ਲਓ ਟੈਰਿਫ ਅਠਾਰਾਂ ਪਰਸੈਂਟ ਨਹੀਂ ਕੀਤਾ, ਅਠਾਰਾਂ ਪਰਸੈਂਟ ਤੱਕ ਘਟਾਇਆ ਹੈ ਜਿਹੜਾ ਹੁਣ ਤੱਕ ਨਹੀਂ ਅੱਗੇ। ਕਿਸਾਨ ਕਹਿੰਦੇ ਨੇ ਕਿ ਜਿਹੜੇ ਅਮਰੀਕਾ ਦੇ ਖੇਤੀ ਉਤਪਾਦ ਜਦੋਂ ਇੱਧਰ ਆਉਣਗੇ ਤੇ ਉਹਨਾਂ ਤੇ ਕੋਈ ਟੈਰਿਫ ਨਹੀਂ ਲੱਗਣਾ, ਉਹ ਫ੍ਰੀ ਮਤਲਬ ਜਿਹੜਾ ਹੈਗਾ ਲਾਗਤ ਮੁੱਲ ਤੇ ਆਉਣਗੇ।
ਹੂੰ ਉਹ ਪਰ ਸਰਕਾਰ ਨੇ ਵੀ ਅਜੇ ਕਲੀਅਰ ਨਹੀਂ ਕੀਤਾ ਇਹ ਚੀਜ਼।
ਉਹ ਕਹਿੰਦੇ ਆ ਵੀ ਕਾਫੀ ਸਸਤੇ ਆਉਣੇ ਆ ਤੇ ਫਿਰ ਉਹਦੀ ਮਾਰਕੀਟ 'ਚ ਜਦੋਂ ਉਹ ਆਉਣਗੇ ਤਾਂ ਮੰਗ ਵਧੀ। ਜਿਹੜੀ ਸ਼ੰਕਾ ਪ੍ਰਗਟਾਈ ਉਹਨਾਂ ਨੇ ਕਿਹਾ ਕਿ ਜਿਹੜੇ ਉਧਰੋਂ ਖੇਤੀ ਉਤਪਾਦ ਆਉਣੇ ਉਹ ਜੀਐਮ ਉਤਪਾਦ ਆਣੇ ਆ, ਜੈਨਰਿਕ ਮੋਡੀਫਾਈ। ਉਹ ਕਿਸ ਖਰੀਦਣਾ ਕਿਹਨੇ ਆ? ਹਲ ਕਹਿੰਦਾ ਮਹਿੰਗਾ ਹੋ ਗਿਆ, ਸਾਡਾ ਜਾਊ ਤਾਂ ਉਧਰ ਮਹਿੰਗੇ 'ਚ ਜਾਊ, ਪਰ ਉਹ ਕਿਸ ਨੇ ਖਰੀਦਣਾ ਨਹੀਂ, ਜੇ ਖਰੀਦਣ ਥੋੜਾ ਬਹੁਤਾ ਖਰੀਦਣਗੇ। ਇੱਕ ਹਿਸਾਬ ਦੇ ਨਾਲ ਜੇ ਇੱਧਰ ਆਊ ਤਾਂ ਉਹ ਸਸਤਾ ਆ ਜਾਣਾ, ਨਾ ਤਾਂ ਕਿਸਾਨਾਂ ਦਾ ਭਾਰਤ ਦਿਆਂ ਦਾ ਇੱਧਰਲਾ ਸਮਾਨ ਉੱਧਰ ਜਾ ਸਕਣਾ ਤੇ ਨਾ ਹੀ ਅਮਰੀਕੀ ਸਸਤਾ ਸਮਾਨ ਇੱਥੇ ਮਿਲਣ ਕਰਕੇ ਨਾ ਇੱਥੇ ਵਿਕਣਾ। ਜਗਜੀਤ ਸਿੰਘ ਡੱਲੇਵਾਲ ਨੇ ਇੱਕ ਵੱਡੀ ਗੱਲ ਹੋਰ ਕਹੀ ਹੈ ਕਿ ਜੇਕਰ ਅਮਰੀਕਾ ਵਾਲੇ ਉਤਪਾਦ ਇੱਧਰ ਆ ਕੇ ਵਿਕਦੇ ਨੇ ਖੇਤੀ ਉਤਪਾਦ, ਤਾਂ ਭਾਰਤੀਆਂ ਦਾ ਡੀਐਨਏ ਬਦਲ ਜੂ। ਵੱਡੀ ਜਿਹੜੀ ਹੈਗੀ ਆ ਤਰਾਸਦੀ ਵਾਲੀ ਗੱਲ ਹੈ ਕਿ ਹਾਲੇ ਤੱਕ ਨਾ ਤਾਂ ਬੀਜੇਪੀ ਵਾਲਿਆਂ ਨੇ ਤੇ ਨਾ ਹੀ ਜਿਹੜੀ ਹੈਗੀ ਭਾਰਤ ਸਰਕਾਰ ਨੇ ਅਧਿਕਾਰਤ ਤੌਰ ਤੇ ਇਸ ਜੋ ਸਮਝੌਤਾ ਹੋਇਆ ਉਹਦੇ ਤੇ ਕੋਈ ਆਪਣਾ ਤਸੱਲੀ ਬਖਸ਼ ਜਵਾਬ ਹੈ ਜਾਂ ਜਾਂ ਉਹ ਸਮਝੌਤੇ ਦੀ ਕਾਪੀ ਆ। ਉਹ ਵਿਰੋਧੀ ਪਾਰਟੀਆਂ ਇਹ ਦਾਅਵੇ ਕਰ ਰਹੀਆਂ ਹੈਗੀਆਂ ਕਿ ਭਾਈ ਇਹ ਜਿਹੜਾ ਸਮਝੌਤਾ ਹੋਇਆ ਹੈਗਾ, ਵਪਾਰਕ ਸਮਝੌਤਾ ਹੋਇਆ, ਇਹ ਦੇਸ਼ ਹਿੱਤ ਦੇ ਵਿੱਚ ਨਹੀਂ, ਦੇਸ਼ ਦੇ ਲੋਕਾਂ ਦੇ ਹਿੱਤ ਦੇ ਵਿੱਚ ਨਹੀਂ, ਦੇਸ਼ ਦੇ ਕਿਸਾਨਾਂ ਦੇ ਹਿੱਤ ਦੇ ਵਿੱਚ ਨਹੀਂ, ਤਾਂ ਫਿਰ ਵਾਕਿਆ ਹੋ ਸਕਦਾ ਕਿ ਇਹਦੇ 'ਚ ਕੋਈ ਕਾਲਾ ਦਾਲ 'ਚ ਕਾਲਾ ਕੁਛ ਜ਼ਰੂਰ ਹੋਊਗਾ।
ਤੁਸੀਂ ਜਿਹੜੇ khabarnama ਦੇ ਨਾਲ Jagtar Singh ਸਭ ਦਾ ਸਵਾਗਤ ਕਰਦਾ ਏ। ਅੱਜ ਵਿਚਾਰ ਚਰਚਾ ਦੇ ਵਿੱਚ ਆਪਾਂ ਮੁੱਦਾ ਰੱਖਿਆ ਏ ਜੋ ਲਗਾਤਾਰ ਇਸ ਸਮੇਂ ਭਾਰਤ ਅਤੇ ਯੂ ਐਸ ਏ ਦੇ ਵਿੱਚ ਜੋ ਸਮਝੌਤਾ ਹੋ ਰਿਹਾ ਉਸ ਦੀ ਚਰਚਾ ਛਿੜੀਆਂ ਹੋਈਆਂ ਨੇ, ਤਾਂ ਜਿੱਥੇ ਵਿਰੋਧੀ ਪਾਰਟੀਆਂ ਵਿਰੋਧ ਵੀ ਕਰ ਰਹੀਆਂ ਨੇ ਤੇ ਕਿਸਾਨ ਜਥੇਬੰਦੀਆਂ ਵੱਲੋਂ ਪਹਿਲਾਂ ਵੀ ਇਹ ਜਿਹੜਾ ਸਮਝੌਤੇ ਦਾ ਵਿਰੋਧ ਕੀਤਾ ਗਿਆ ਸੀਗਾ ਅਤੇ ਇਹ ਸਮਝੌਤਾ ਹੁਣ ਦੁਬਾਰਾ ਹੋਇਆ, ਇਹਦੇ ਉੱਪਰ ਵੀ ਜਿਹੜਾ ਵਿਰੋਧ ਕਿਸਾਨਾਂ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਕੀ ਇਹ ਸਮਝੌਤਾ, ਕੀ ਇਹ ਨੁਕਸਾਨ ਜਾਂ ਫਾਇਦਾ, ਕਿਹਦਾ ਨੁਕਸਾਨ ਹੋ ਸਕਦਾ ਇਹਦੇ ਨਾਲ, ਆਪਾਂ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਹਮੇਸ਼ਾ ਤਰ੍ਹਾਂ ਸਾਡੇ ਸੀਨੀਅਰ ਪੱਤਰਕਾਰ ਸੁਰਿੰਦਰ ਸਹੋਤਾ ਮੌਜੂਦ ਨੇ, ਆਪਾਂ ਨਾਲ ਗੱਲਬਾਤ ਕਰਦੇ ਹਾਂ, ਸਵਾਗਤ ਕਰਦੇ ਹਾਂ। ਸਹੋਤਾ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਸਹੋਤਾ ਸਾਹਿਬ, ਜਿਹੜਾ ਨਵਾਂ ਸਮਝੌਤਾ ਹੋਇਆ, ਕੀ ਸਮਝੌਤਾ ਹੋਇਆ, ਕੀ ਉਹਦੇ ਵਿੱਚ ਟੈਰਿਫ ਨਵਾਂ ਰੱਖਿਆ ਗਿਆ ਤੇ ਕੀ ਕਾਰਨ ਜਿਹੜਾ ਮੰਨਦੇ ਆ ਕਿ ਹੁਣ ਜਿਹੜਾ ਉਹਦਾ ਵਿਰੋਧ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਉੱਠਣਾ ਜਿਹੜਾ ਸ਼ੁਰੂ ਹੋਇਆ?
ਜੀ ਬਿਲਕੁਲ ਜਗਤਾਰ ਜੀ, ਜਿਹੜਾ ਹੁਣ ਹਾਲ ਹੀ ਦੇ ਵਿੱਚ ਜਿਹੜਾ ਹੈਗਾ ਭਾਰਤ ਸਰਕਾਰ ਅਤੇ ਅਮਰੀਕਾ ਦੇ ਵਿਚਕਾਰ ਜਿਹੜਾ ਸਮਝੌਤਾ ਜਿਹੜਾ ਹੋਇਆ ਹੈਗਾ, ਉਹ ਵਪਾਰ ਨੂੰ ਲੈ ਕੇ ਸਮਝੌਤਾ ਹੋਇਆ ਹੈਗਾ, ਜਿਹਦੇ ਨਾਲ ਜਿੱਥੇ ਭਾਰਤ ਤੋਂ ਚੀਜ਼ਾਂ ਵਸਤਾਂ ਜਿਹੜੀਆਂ ਅਮਰੀਕਾ ਦੇ ਵਿੱਚ ਵਿਕਣ ਦੇ ਲਈ ਜਾਂਦੀਆਂ ਨੇ, ਉਹਨਾਂ ਤੇ ਜਿਹੜੇ ਟੈਰਿਫ ਲਗਾਏ ਗਏ ਸੀ, ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਕਾਫੀ ਵਧਾ ਦਿੱਤੇ ਗਏ ਸੀ, ਉਹਨਾਂ ਦੇ ਵਿੱਚ ਕੁਝ ਕਟੌਤੀ ਕੀਤੀ ਗਈ ਹੈ ਤੇ ਨਾਲ ਹੀ ਜਿਹੜੇ ਅਮਰੀਕਾ ਤੋਂ ਇੱਧਰ ਉਤਪਾਦ ਆਣੇ ਆ ਉਹਨਾਂ ਤੇ ਬਿਲਕੁਲ ਜ਼ੀਰੋ ਟੈਰਿਫ, ਭਾਰਤ ਸਰਕਾਰ ਉੱਤੇ ਕੋਈ ਟੈਰਿਫ ਨਹੀਂ ਲਗਾਏਗੀ।
ਹੂੰ
ਇਦਾਂ ਦੇ ਸਮਝੌਤਾ ਜਿਹੜਾ ਹੋਇਆ, ਜਿਸ ਨੂੰ ਲੈ ਕੇ ਜਿਹੜੀ ਹੈਗੀਆਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ ਤੇ ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਲਗਾਤਾਰ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਜਾ। ਜੀ, ਜਿਹੜਾ ਇਹ ਸਮਝੌਤਾ ਹੋਇਆ ਨਾ, ਉਹਦੇ ਕੁਝ ਮੁੱਖ ਤੱਥ ਹੈ, ਆਪਾਂ ਦੱਸਦੇ ਹਾਂ। ਵਪਾਰਕ ਸੌਦੇ ਬਾਰੇ ਸਹਿਮਤ ਹੋ ਗਏ। ਇਹ ਇੱਕ ਨਾ ਟਵੀਟ ਕੀਤਾ ਹੈਗਾ ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਜਿਹੜੇ ਟਰੰਪ ਨੇ ਉਹਨਾਂ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਪੀਐਮ ਮੋਦੀ ਨਾਲ ਗੱਲਬਾਤ ਤੋਂ ਬਾਅਦ ਟਰੰਪ ਨੇ ਭਾਰਤ ਟੈਰਿਫ ਘੱਟ ਦੱਸਿਆ, ਕਹਿੰਦਾ ਵੀ ਟੈਰਿਫ ਘਟਾ ਦਿੱਤੇ ਗਏ ਹੈਗੇ ਆ। ਉਹਨੇ ਦੱਸਿਆ ਕਿ ਜਿਹੜਾ ਹੈਗਾ ਟਰੰਪ ਨੇ ਲਿਖਿਆ ਕਿ ਖੁਸ਼ ਹਾਂ ਕਿ ਮੇਡ ਇਨ ਇੰਡੀਆ ਉਤਪਾਦ ਹੁਣ ਅਠਾਰਾਂ ਪਰਸੈਂਟ ਘੱਟ ਟੈਰਿਫ ਨਾਲ ਮਿਲਣਗੇ। ਮਤਲਬ ਟੈਰਿਫ ਅਠਾਰਾਂ ਪਰਸੈਂਟ ਨਹੀਂ ਕੀਤਾ, ਅਠਾਰਾਂ ਪਰਸੈਂਟ ਤੱਕ ਘਟਾਇਆ ਹੈ ਜਿਹੜਾ ਹੁਣ ਤੱਕ ਹਾਂ, ਪਹਿਲਾਂ ਪੰਜਾਹ ਪਰਸੈਂਟ ਦੇ ਲਗਭਗ ਸੀਗਾ ਤੇ ਫਿਰ ਉਸ ਦੇ ਵਿੱਚੋਂ ਹੁਣ ਘਟਾ ਕੇ ਅਠਾਰਾਂ ਪਰਸੈਂਟ ਘਟਾਇਆ ਹੈਗਾ।
ਪੰਜਾਹ ਪਰਸੈਂਟ ਮਿਲ ਰੱਖਿਆ ਸੀ ਨਾ।
ਬਾਕੀ ਹੁਣ ਤੁਸੀਂ ਲਾ ਲਓ ਵੀ ਬੱਤੀ ਕੁ ਪਰਸੈਂਟ ਹਾਲੇ ਵੀ ਟੈਰਿਫ ਜਿਹੜਾ ਉਹ ਜਿਹੜੀਆਂ ਸਾਡੇ ਇਧਰੋਂ ਉਤਪਾਦ ਜਾਣਗੇ ਉਹਨਾਂ ਤੇ ਉਹ ਲੱਗਣਾ ਹੈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਜਿਹੜਾ ਹੈਗਾ ਟਰੰਪ ਨੇ ਕਿਹਾ ਹੈਗਾ, ਪੀਐਮ ਮੋਦੀ ਨੇ ਕਿਹਾ ਹੈ ਕਿ ਮੇਰੇ ਪ੍ਰਿਯ ਫਰੈਂਡ ਪ੍ਰੈਜ਼ੀਡੈਂਟ ਟਰੰਪ ਨਾਲ ਗੱਲ ਕਰਨਾ ਸ਼ਾਨਦਾਰ ਸ਼ਾਨਦਾਰ ਰਿਹਾ। ਤੇ ਜਿਹੜਾ ਹੈਗਾ ਟਰੰਪ ਨੇ ਇਹ ਵੀ ਕਿਹਾ ਹੈਗਾ ਕਿ ਮੋਦੀ ਨੇ ਇਸ ਚੀਜ਼ ਦੀ ਸਹਿਮਤੀ ਪ੍ਰਗਟਾਈ ਹੈਗੀ ਹੈ ਕਿ ਭਾਰਤ ਹੁਣ ਰੂਸ ਤੋਂ ਜਿਹੜਾ ਹੈਗਾ ਉਹ ਤੇਲ ਨਹੀਂ ਖਰੀਦੇਗਾ, ਰਸੀਆ ਤੋਂ ਤੇਲ ਨਹੀਂ ਖਰੀਦੇਗਾ, ਹੁਣ ਅਮਰੀਕਾ ਤੋਂ ਵੱਧ ਖਰੀਦੇਗਾ, ਜ਼ਿਆਦਾ ਖਰੀਦੇਗਾ।
ਪਰ ਇਹਦੇ ਤੇ ਟੈਰਿਫ ਦੀ ਗੱਲ ਕਰੀਏ ਤਾਂ ਜੇ ਵੇਖਿਆ ਜਾਵੇ ਤਾਂ ਪਿਛਲੇ ਸਮੇਂ ਦੇ ਵਿੱਚ ਬਹੁਤ ਘੱਟ ਸੀ। ਜਦੋਂ ਕਿਸਾਨੀ ਸੰਘਰਸ਼ ਚੱਲਿਆ ਸੀ ਉਸ ਸਮੇਂ ਇਹ ਜਿਹੜਾ ਹੈਗਾ ਸਮਝੌਤੇ ਟੁੱਟੇ ਸੀਗੇ, ਉਸ ਸਮੇਂ ਟੈਰਿਫ ਵਧਾ ਦਿੱਤਾ ਗਿਆ ਸੀ ਤੇ ਫਿਰ ਉਸ ਹਿਸਾਬ ਨਾਲ ਘਟਾਇਆ ਤਾਂ ਕਿੱਥੇ ਮੰਨਾਂਗੇ ਆਪਾਂ, ਉਹ ਥੋੜਾ ਮੋਟਾ ਹੀ ਉਹਨਾਂ ਨੇ ਇਜਾਜ਼ਤ ਦਿੱਤੀ ਹੈ। ਤੇ ਦੂਜੇ ਪਾਸੇ ਸਰਕਾਰ ਨੇ ਤਾਂ ਫਿਰ ਜਮਾਂ ਹੀ ਖੁੱਲ੍ਹ ਦਿੱਤੀ ਉਹਨਾਂ ਨੂੰ ਵੀ ਜ਼ੀਰੋ ਤੇ ਤੁਸੀਂ ਤੁਸੀਂ ਆਪਦੀ ਚੀਜ਼ ਵੇਚ ਸਕਦੇ ਆ, ਅਸੀਂ ਵੇਚਣੀ ਤਾਂ ਟੈਰਿਫ ਦੇਣਾ ਪੈਣਾ ਤੇ ਤੁਸੀਂ ਸਾਡੇ ਦੇਸ਼ 'ਚ ਆ ਕੇ ਵੇਚੋ। ਇਹ ਵੀ ਹਜੇ ਕਲੀਅਰ ਨਹੀਂ ਕੀਤਾ ਵੀ ਜ਼ੀਰੋ ਪਰਸੈਂਟ ਕਿਹਾ ਜਾ ਰਿਹਾ।
ਬਿਲਕੁਲ, ਪਹਿਲਾਂ ਤਾਂ ਮੈਂ ਕੁਝ ਗੱਲਾਂ ਦੱਸਦਾ ਕਿ ਜਿਹੜਾ ਹੈਗਾ ਇਸ ਬਿੱਲ ਦੇ ਵਿੱਚ ਜਿਹੜਾ ਹੈਗਾ ਅਮਰੀਕੀ ਰਾਸ਼ਟਰਪਤੀ ਨੇ ਕਿਹਾ ਕਿ ਪੰਜ ਸੌ ਅਰਬ ਡਾਲਰ ਤੱਕ ਦਾ ਜਿਹੜਾ ਕਾਰੋਬਾਰ ਹੈ ਉਹ ਭਾਰਤ ਨੇ ਉਹਨਾਂ ਦੇ ਨਾਲ ਕਰਨ ਦਾ ਸਮਝੌਤਾ ਕੀਤਾ, ਤੇ ਜਿਹਦੇ ਵਿੱਚ ਖੇਤੀਬਾੜੀ ਹੋ ਗਈ, ਤਕਨੀਕ ਹੋ ਗਈ ਤੇ ਅਮਰੀਕੀ ਊਰਜਾ ਹੋ ਗਈ, ਕੋਲਾ ਹੋ ਗਿਆ ਤੇ ਹੋਰ ਉਤਪਾਦ ਹੋ ਗਏ। ਤਾਂ ਹੁਣ ਸਿੱਧੇ ਤੌਰ ਤੇ ਕਿਸਾਨ ਜਿਹੜੀ ਗੱਲ ਨੂੰ ਲੈ ਕੇ ਆ ਰਹੇ ਨੇ ਅੱਗੇ, ਕਿਸਾਨ ਕਹਿੰਦੇ ਨੇ ਕਿ ਜਿਹੜੇ ਅਮਰੀਕਾ ਦੇ ਖੇਤੀ ਉਤਪਾਦ ਜਦੋਂ ਇੱਧਰ ਆਉਣਗੇ ਤੇ ਉਹਨਾਂ ਤੇ ਕੋਈ ਟੈਰਿਫ ਨਹੀਂ ਲੱਗਣਾ, ਉਹ ਫ੍ਰੀ ਮਤਲਬ ਜਿਹੜਾ ਹੈਗਾ ਲਾਗਤ ਮੁੱਲ ਤੇ ਆਉਣਗੇ।
ਉਹ ਪਰ ਸਰਕਾਰ ਨੇ ਵੀ ਹਜੇ ਕਲੀਅਰ ਨਹੀਂ ਕੀਤਾ ਇਹ ਚੀਜ਼।
ਉਹ ਕਹਿੰਦੇ ਆ ਵੀ ਕਾਫੀ ਸਸਤੇ ਆਉਣੇ ਆ ਤੇ ਫਿਰ ਉਹਦੀ ਮਾਰਕੀਟ 'ਚ ਜਦੋਂ ਉਹ ਆਉਣਗੇ ਤੇ ਮੰਗ ਵਧ ਜਾਣੀ ਹੈ। ਪਰ ਨਾਲ ਹੀ ਕਿਸਾਨਾਂ ਨੇ ਜਿਹੜੀ ਖਦਸ਼ਾ ਪ੍ਰਗਟਾਇਆ, ਜਿਹੜੀ ਸ਼ੰਕਾ ਪ੍ਰਗਟਾਈ ਹੈ, ਉਹਨਾਂ ਨੇ ਕਿਹਾ ਕਿ ਜਿਹੜੇ ਉਧਰੋਂ ਖੇਤੀ ਉਤਪਾਦ ਆਉਣੇ ਉਹ ਜੀਐਮ ਉਤਪਾਦ ਆਣੇ ਆ, ਜੈਨਰਿਕ ਮੋਡੀਫਾਈਡ। ਔਰ ਇੱਥੋਂ ਤੱਕ ਜਗਜੀਤ ਸਿੰਘ ਡੱਲੇਵਾਲਾ ਕਿਸਾਨ ਆਗੂ ਨੇ ਜਿਹੜੇ, ਉਹਨਾਂ ਨੇ ਇੱਥੋਂ ਤੱਕ ਕਹਿਤਾ ਕਿ ਉਹ ਜਿਹੜਾ ਉੱਥੋਂ ਜੈਨਰਿਕ ਮੋਡੀਫਾਈਡ ਜਿਹੜੇ ਉੱਥੋਂ ਮੱਕਾ ਆਉਣਾ ਜਾਂ ਹੋਰ ਜਿਹੜੀਆਂ ਫਸਲਾਂ ਆਉਣੀਆਂ ਨੇ ਉਹ ਇੱਧਰ ਖਾਣ ਲਾਇਕ ਹੈ ਹੀ ਨਹੀਂ, ਇਨਸਾਨਾਂ ਦੇ ਖਾਣ ਲਾਇਕ ਹੈ ਹੀ ਨਹੀਂ।
ਹੂੰ
ਤੇ ਜੇਕਰ ਇਨਸਾਨ ਖਾਣਗੇ ਤਾਂ ਉਹਨਾਂ ਦੇ ਵਿੱਚ ਵੀ ਜਿਹੜੇ ਉਹ ਕੁਛ ਉਹਨਾਂ ਨੇ ਦੱਸਿਆ ਕਿ ਉਹਦੇ ਵਿੱਚ ਜੀਨਸ ਪਸ਼ੂਆਂ ਵਾਲੇ ਪਾਏ ਹੋਏ ਆ, ਤਾਂ ਉਹ ਚੀਜ਼ ਬੜੀ ਘਾਤਕ ਹੋ ਸਕਦੀ ਹੈ ਜੇਕਰ ਇਹ ਸੱਚ ਹੈ ਤਾਂ।
ਹੂੰ ਹਾਂ, ਰੌਲਾ ਉਹੀ ਨਾ ਜੀ, ਹੁਣ ਜੇ ਆਪਣੇ ਚੀਜ਼ ਸਸਤੀ ਆਵੇਗੀ ਤੇ ਸਾਡੇ ਆਦਤ ਆ ਕਿ ਅਸੀਂ ਸਸਤੀ ਚੀਜ਼ ਨੂੰ ਲੈ ਕੇ ਇਨਸਾਨੀ ਤੇ, ਹਾਲਾਂਕਿ ਉਹਨਾਂ ਨੇ ਕਹਿ ਤਾ ਵੀ ਇਨਸਾਨਾਂ ਵਾਸਤੇ ਨਹੀਂ ਗੀ, ਹਨਾ, ਉਹਨਾਂ ਕਲੀਅਰ ਕਰਤਾ ਵੀ ਇਨਸਾਨਾਂ ਵਾਸਤੇ, ਖਾਣ ਪੀਣ ਵਾਸਤੇ ਨਹੀਂ, ਇਹ ਉਤਪਾਦ ਵਿੱਚ ਵਰਤੀ ਜਾਊਗੀ।
ਹੂੰ ਹੂੰ ਹਾਂ
ਪਰ ਸਾਡੇ ਕੀ ਹੈ, ਸਾਡੇ ਅਸੀਂ ਉਲਟ ਚੱਲਦੇ ਹਾਂ, ਅਸੀਂ ਉਹ ਚੀਜ਼ਾਂ ਦਾ ਗਲਤ ਇਸਤੇਮਾਲ ਕਰ ਲੈਂਦੇ ਹਾਂ ਜਿਹਦਾ ਕਿਤੇ ਨਾ ਕਿਤੇ ਇਨਸਾਨੀ ਤੇ ਪ੍ਰਭਾਵ ਪਊਗਾ।
ਬਿਲਕੁਲ ਉਹੀ ਹੈ ਨਾ। ਹੁਣ ਮੰਨ ਲਓ ਜੇਕਰ ਭਾਰਤੀ ਕਿਸਾਨੀ ਉਤਪਾਦ ਅਮਰੀਕਾ 'ਚ ਜਾਣਗੇ ਤਾਂ ਉਹਨਾਂ ਦੇ ਟੈਰਿਫ ਲੱਗਣਾ ਹੈ, ਹਾਂ ਉਹਨਾਂ ਦੇ ਟੈਰਿਫ ਲੱਗਣਾ ਤੇ ਉਹ ਜਿਹੜਾ ਸਾਡੇ ਵਾਲੇ ਸੀਗੇ ਮੰਨ ਲਓ ਉਧਰੋਂ ਸਾਡੇ ਆਉਣਾ ਤਾਂ ਉਹ 'ਤੇ ਕੋਈ ਟੈਰਿਫ ਨਹੀਂ ਲੱਗਣਾ।
ਹਾਂ, ਜਿਹੜਾ ਸਾਡੀ ਸਹੀ ਚੀਜ਼ ਹੋਊਗੀ ਉੱਧਰ ਜਾਊਗੀ। ਹਾਂ, ਹੂੰ ਹੂੰ
ਮਤਲਬ ਇੱਧਰਲਾ ਉਹਨਾਂ ਨੇ ਜਿਹਦੇ 'ਤੇ ਟੈਰਿਫ ਲੱਗਣਾ ਉਹ ਕਿਸ ਖਰੀਦਣਾ ਕਿਹਨੇ ਆ? ਹਲ ਕਹਿੰਦਾ ਮਹਿੰਗਾ ਹੋ ਗਿਆ, ਸਾਡਾ ਜਾਊ ਤਾਂ ਉਧਰ ਮਹਿੰਗੇ 'ਚ ਜਾਊ, ਪਰ ਉਹ ਕਿਸੇ ਨੇ ਖਰੀਦਣਾ ਨਹੀਂ, ਜੇ ਖਰੀਦਣ ਥੋੜ੍ਹਾ ਬਹੁਤਾ ਖਰੀਦਣਗੇ।
ਹੂੰ ਮਹਿੰਗਾ ਹੋ ਗਿਆ। ਹੂੰ
ਇੱਕ ਹਿਸਾਬ ਦੇ ਨਾਲ ਜੇ ਇੱਧਰ ਆਊ ਤਾਂ ਉਹ ਸਸਤਾ ਆ ਜਾਣਾ, ਨਾ ਤਾਂ ਕਿਸਾਨਾਂ ਦਾ ਭਾਰਤ ਦਿਆਂ ਦਾ ਇੱਧਰਲਾ ਸਮਾਨ ਉੱਧਰ ਜਾ ਸਕਣਾ ਤੇ ਨਾ ਹੀ ਸਸ ਅਮਰੀਕੀ ਸਸਤਾ ਸਮਾਨ ਇੱਥੇ ਮਿਲਣ ਕਰਕੇ ਨਾ ਇੱਥੇ ਵਿਕਣਾ।
ਹੂੰ ਵਿਕਣਾ।
ਤੇ ਇਸ ਨਾਲ ਕਿਸਾਨਾਂ ਦਾ ਕਹਿਣਾ ਕਿ ਸਾਡੇ ਤੇ ਇਕੱਲਿਆਂ ਤੇ ਮਾਰ ਨਹੀਂ ਪੈਣੀ, ਇਕੱਲੇ ਕਿਸਾਨ ਕਹਿੰਦੇ ਕਿ ਕਿਸਾਨ ਕਹਿੰਦੇ ਕਿਸਾਨਾਂ ਤੇ ਇਕੱਲਿਆਂ ਤੇ ਮਾਰ ਨਹੀਂ ਪੈਣੀ, ਇਹਦੇ ਨਾਲ ਸਭ ਤੇ ਮਾਰ ਪੈਣੀ, ਕਿਉਂਕਿ ਟੈਕਨੋਲੋਜੀ ਉਹ ਵੀ ਸਾਰੀ ਬਾਹਰੋਂ ਆ ਜਾਣਾ, ਇਲੈਕਟ੍ਰੋਨਿਕ ਡਿਵਾਈਸਸ ਕੁਛ ਵੀ ਆ ਉਹ ਬਾਹਰੋਂ ਆਉਣੇ ਸ਼ੁਰੂ ਹੋ ਜਾਣੇ, ਉਹਨਾਂ ਤੇ ਕੋਈ ਟੈਰਿਫ ਨਹੀਂ ਲੱਗਣਾ।
ਹੂੰ ਹੂੰ
ਤੇ ਫਿਰ ਜਿਹੜਾ ਹੈਗਾ ਤੇਲ ਉੱਥੋਂ ਉਹਨਾਂ ਤੋਂ ਖਰੀਦਣਾ ਹੈਗਾ, ਊਰਜਾ ਉਹਨਾਂ ਤੋਂ ਖਰੀਦਣੀ ਹੈ, ਤਾਂ ਫਿਰ ਭਾਈ ਜਿਹੜਾ ਹੈਗਾ ਭਾਰਤ ਦਾ ਇਹ ਨਹੀਂ ਕਿ ਇਕੱਲੇ ਐਤਕੀ ਕਿਸਾਨਾਂ ਦਾ ਵਾਰ ਹੈ ਇਹ, ਉਹਨਾਂ ਨੇ ਕਿਸਾਨਾਂ ਦਾ ਕਹਿਣਾ ਹੈਗਾ ਕਿ ਭਾਰਤ ਦੇ ਹਰ ਇੱਕ ਬਾਸ਼ਿੰਦੇ ਤੇ ਇਹ ਨੁਕਸਾਨ ਹੈ।
ਹੂੰ ਹੂੰ
ਤੇ ਇਹ ਸਾਰਾ ਕੁਝ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਵੱਡੀ ਗੱਲ ਹੋਰ ਕਹੀ ਹੈ ਕਿ ਜੇਕਰ ਅਮਰੀਕਾ ਵਾਲੇ ਉਤਪਾਦ ਇੱਧਰ ਆ ਕੇ ਵਿਕਦੇ ਨੇ ਖੇਤੀ ਉਤਪਾਦ, ਤਾਂ ਭਾਰਤੀਆਂ ਦਾ ਡੀਐਨਏ ਬਦਲ ਜੂ।
ਹੂੰ ਨਸਲਕੁਸ਼ੀ ਦੀ ਗੱਲ ਵੀ ਕਹੀ ਗਈ ਹੈ ਕਿ ਨਸਲਕੁਸ਼ੀ ਕੀਤੀ ਜਾ ਰਹੀ।
ਹਾਂ, ਉਹਨਾਂ ਨੇ ਕਿਹਾ ਹੈ ਕਿ ਭਾਰਤੀਆਂ ਦੀ ਨਸਲਕੁਸ਼ੀ ਹੋ ਜਾਣੀ ਹੈ ਜੇਕਰ ਇਹ ਜੈਨਰਿਕ ਮੋਡੀਫਾਈਡ ਉਤਪਾਦ ਇੱਧਰ ਆ ਕੇ ਵਿਕਦੇ ਆ।
ਹਾਂ ਹਾਂ ਹੂੰ
ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਅੱਜ ਭਾਰਤੀ ਅਜਿਹੇ ਲੋਕ ਨੇ ਵੀ ਜਿਹੜੇ ਅੜ ਜਾਂਦੇ ਨੇ ਆਪਦੇ ਹੱਕਾਂ ਖਾਤਰ, ਤਾਂ ਇਹ ਜੇ ਜੀਨਸ ਕਹਿੰਦਾ ਵੀ ਸਾਡੇ ਮੁੜ ਕੇ ਖੂਨ ਦੇ ਵਿੱਚ, ਬਲੱਡ ਦੇ ਵਿੱਚ ਰਹਿਣੇ ਹੀ ਨਹੀਂ ਜੇਕਰ ਉੱਧਰਲੇ ਉਤਪਾਦ ਇੱਧਰ ਆ ਜਾਂਦੇ।
ਹੂੰ
ਦੂਸਰੀ ਗੱਲ ਇਹ ਹੈ ਕਿ ਉਹ ਕਹਿੰਦਾ ਇਹ ਜਿਹੜਾ ਕਾਰਪੋਰੇਟ ਦੇ ਜਿਹੜਾ ਹੈਗਾ ਕਾਰਪੋਰੇਟ ਦੇ ਦਬਾਅ ਦੇ ਹੇਠ ਕਿਸਾਨਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਇਹ ਕਾਰਪੋਰੇਟ ਦੇ ਦਬਾਅ ਦੇ ਹੇਠ ਦੇਸ਼ ਦੇ ਪ੍ਰਧਾਨ ਮੰਤਰੀ ਨੇ ਗੋਡੇ ਟੇਕੇ ਆ, ਨਾ ਕਿ ਕੋਈ ਸਮਝੌਤਾ ਕੀਤਾ ਰਾਸ਼ਟਰਪਤੀ।
ਹੂੰ ਉਹੀ ਗੱਲ ਆਈ ਨਾ, ਜੇ ਹੁਣ ਟੈਰਿਫ ਘਟਿਆ, ਅਠਾਰਾਂ ਪਰਸੈਂਟ ਘਟਿਆ, ਵਧਿਆ ਸੀਗਾ ਉਦੋਂ ਮੇਰੇ ਹਿਸਾਬ ਸਟਾਰਟਿੰਗ ਦੇ ਵਿੱਚ ਤਾਂ ਕੁਛ ਪਰਸੈਂਟ ਹੀ ਟੈਰਿਫ ਸੀਗਾ, ਉਹ ਜਦੋਂ ਇੱਧਰ ਸੰਬੰਧ ਵਿਗੜੇ ਯੂ ਐਸ ਏ ਨਾਲ ਉਦੋਂ ਉਹਨਾਂ ਨੇ ਪੰਜਾਹ ਪਰਸੈਂਟ ਕਰ ਦਿੱਤਾ। ਹੁਣ ਉਹ 'ਚੋਂ ਘਟਾ ਕੇ ਇਹ ਆਦੀ ਬੱਲੇ ਬੱਲੇ ਕਰੀ ਜਾਂਦੇ ਆ, ਪਰ ਦੂਜੇ ਪਾਸੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਸਾਡੇ ਆ ਕੇ ਫ੍ਰੀ ਆ ਕੇ ਵੇਚ ਦਿਓ, ਤੇ ਫਿਰ ਤਾਂ ਨੁਕਸਾਨ ਕਿਹਦਾ ਹੋਇਆ? ਤਾਂ ਦੇਸ਼ ਦਾ ਹੀ ਹੋਇਆ ਨਾ। ਪਰ ਇਹਦੇ ਤੇ ਬੀਜੇਪੀ ਵੱਲੋਂ ਵੀ ਕੁਝ ਜ਼ਿਆਦਾ ਕਲੀਅਰ ਨਹੀਂ ਕੀਤਾ ਗਿਆ ਵੀ ਕਿੰਨਾ ਜ਼ੀਰੋ ਪਰਸੈਂਟ ਉਹ ਤੇ ਦਿੱਤਾ ਗਿਆ ਟੈਰਿਫ ਉੱਧਰੋਂ ਆਊਗਾ ਕਿ ਨਹੀਂ ਦਿੱਤਾ, ਇਹ ਵੀ ਉਹਨਾਂ ਕਲੀਅਰ ਨਹੀਂ ਕੀਤਾ ਗਿਆ ਜੀ।
ਇਹੀ ਤਾਂ ਸਭ ਤੋਂ ਵੱਡੀ ਜਿਹੜੀ ਹੈਗੀ ਆ ਤਰਾਸਦੀ ਵਾਲੀ ਗੱਲ ਹੈ ਕਿ ਹਾਲੇ ਤੱਕ ਨਾ ਤਾਂ ਬੀਜੇਪੀ ਵਾਲਿਆਂ ਨੇ ਤੇ ਨਾ ਹੀ ਜਿਹੜੀ ਹੈਗੀ ਭਾਰਤ ਸਰਕਾਰ ਨੇ ਅਧਿਕਾਰਤ ਤੌਰ ਤੇ ਇਸ ਜੋ ਸਮਝੌਤਾ ਹੋਇਆ ਉਹਦੇ ਤੇ ਕੋਈ ਆਪਣਾ ਤਸੱਲੀ ਬਖਸ਼ ਜਵਾਬ ਹੈ ਜਾਂ ਜਾਂ ਉਹ ਸਮਝੌਤੇ ਦੀ ਕਾਪੀ ਆ ਉਹ ਜਨਤਕ ਕੀਤੀ ਹੈ।
ਹਾਂ ਕਿਉਂਕਿ ਟਰੰਪ ਸਾਹਿਬ ਦੇ ਟਵੀਟ ਤੇ ਜਾਂ ਉਹਨਾਂ ਦੇ ਗ੍ਰਹਿ ਮੰਤਰਾਲੇ ਦੇ ਟਵੀਟ ਤੋਂ ਵੇਖੀਏ ਤਾਂ ਉਹਨੇ ਸਿੱਧੇ ਤੌਰ ਤੇ ਆਹੀ ਗੱਲਾਂ ਕਹੀਆਂ ਵੀ ਸਾਨੂੰ ਜ਼ੀਰੋ ਪਰਸੈਂਟ ਹੈ ਤੇ ਉਧਰੋਂ ਅਠਾਰਾਂ ਪਰਸੈਂਟ ਘਟਾ ਦਾ।
ਇੱਕ ਗੱਲ ਇਹਦੇ ਵਿੱਚ ਹੋਰ ਵੀ ਜਗਜੀਤ ਸਿੰਘ ਡੱਲੇਵਾਲਾ ਹੋਣਾ ਨੇ ਬੜੀ ਬਾਕਮਾਲ ਦੱਸੀ ਹੈ ਕਿ ਜਿਹੜੇ ਉੱਥੋਂ ਦੇ ਖੇਤੀਬਾੜੀ ਨਾਲ ਸੰਬੰਧਿਤ ਸੈਕਟਰੀ ਨੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੇ ਵਾਸਤੇ ਇੱਕ ਬਹੁਤ ਵੱਡੀ ਮੰਡੀ ਖੁੱਲ੍ਹ ਗਈ, ਕਿਉਂਕਿ ਭਾਰਤ ਦੇ ਵਿੱਚ ਪਾਪੂਲੇਸ਼ਨ ਬਹੁਤ ਜ਼ਿਆਦਾ ਹੈ ਤੇ ਸਾਡੇ ਲਈ ਤਾਂ ਮੰਡੀ ਬਹੁਤ ਵੱਡੀ ਖੁੱਲ੍ਹ ਗਈ ਜਿੱਥੇ ਸਾਡੇ ਉਤਪਾਦ ਜਾ ਕੇ ਵਿਕਣੇ ਆ।
ਹੂੰ ਮੰਡੀ ਹਾਂ
ਤਾਂ ਉਹ ਸਾਨੂੰ ਸਿਰਫ ਮਤਲਬ ਇੱਕ ਮੰਡੀ ਦੇ ਤੌਰ ਤੇ ਵੇਖ ਰਹੇ ਆ, ਆਪਣੀ ਇੱਕ ਮਤਲਬ ਵੀ ਉਹਨਾਂ ਦਾ ਸਮਾਨ ਵਿਕਣ ਵਾਸਤੇ ਇੱਥੇ ਆ ਗਿਆ ਤੇ ਉਹ ਖਰੀਦਿਆ ਜਾਣਾ।
ਹਾਂ
ਪਰ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਜਿਹੜੇ ਹੈਗੇ ਖਦਸ਼ੇ ਪ੍ਰਗਟਾਏ ਜਾਂਦੇ ਨੇ, ਜਿਹੜੇ ਵਿਰੋਧੀਆਂ ਵੱਲੋਂ ਖਦਸ਼ੇ ਪ੍ਰਗਟਾਏ ਜਾ ਰਹੇ ਨੇ, ਜੇਕਰ ਸਰਕਾਰ ਅਸਲ ਤੱਥ ਸਾਹਮਣੇ ਨਹੀਂ ਲਿਆਉਂਦੀ ਤੇ ਉਹ ਅਸਲ ਤੱਥ ਜੇਕਰ ਸਹੀ ਹੋਣ ਤਾਂ ਸਰਕਾਰਾਂ ਛੁਪਾਉਂਦੀਆਂ ਨਹੀਂ, ਇਹ ਕਲੀਅਰ ਹੈ।
ਹੂੰ ਹੂੰ
ਤੇ ਜੇ ਉਹ ਫਿਰ ਅਸਲ ਤੱਥ ਜਿਹੜੇ ਹੈਗੇ ਆ, ਜਿਸ ਹਿਸਾਬ ਦੇ ਨਾਲ ਅਮਰੀਕਾ ਦਾਅਵੇ ਕਰ ਰਿਹਾ ਤੇ ਜਿਸ ਤਰ੍ਹਾਂ ਨਾਲ ਕਿਸਾਨ ਜਥੇਬੰਦੀਆਂ ਤੇ ਵਿਰੋਧੀ ਪਾਰਟੀਆਂ ਇਹ ਦਾਅਵੇ ਕਰ ਰਹੀਆਂ ਹੈਗੀਆਂ ਕਿ ਭਾਈ ਇਹ ਜਿਹੜਾ ਸਮਝੌਤਾ ਹੋਇਆ ਹੈਗਾ, ਵਪਾਰਕ ਸਮਝੌਤਾ ਹੋਇਆ, ਇਹ ਦੇਸ਼ ਹਿੱਤ ਦੇ ਵਿੱਚ ਨਹੀਂ, ਦੇਸ਼ ਦੇ ਲੋਕਾਂ ਦੇ ਹਿੱਤ ਦੇ ਵਿੱਚ ਨਹੀਂ, ਦੇਸ਼ ਦੇ ਕਿਸਾਨਾਂ ਦੇ ਹਿੱਤ ਦੇ ਵਿੱਚ ਨਹੀਂ, ਤਾਂ ਫਿਰ ਵਾਕਿਆ ਹੋ ਸਕਦਾ ਕਿ ਇਹਦੇ 'ਚ ਕੋਈ ਕਾਲਾ ਦਾਲ 'ਚ ਕਾਲਾ ਕੁਛ ਜ਼ਰੂਰ ਹੋਊਗਾ।
ਹੂੰ ਹਾਂ, ਧੰਨਵਾਦ ਸੋ ਗੱਲ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਇੱਕ ਇਹ ਗੰਭੀਰ ਮਸਲਾ ਖੜਾ ਹੁੰਦਾ ਜਾ ਰਿਹਾ। ਹਾਲਾਂਕਿ ਸੈਂਟਰ ਦੀ ਸਰਕਾਰ ਵੱਲੋਂ ਇਹਦੇ ਉੱਪਰ ਖੁੱਲ੍ਹ ਕੇ ਕਲੀਅਰ ਨਹੀਂ ਕੀਤਾ ਗਿਆ ਗਾ, ਪਰ ਕਿਸਾਨ ਜਥੇਬੰਦੀ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਜੋ ਵੀ ਗੱਲਬਾਤ ਕੀਤੀ ਗਈ ਮੀਡੀਆ ਦੇ ਵਿੱਚ, ਉਸ ਦੇ ਮੁਤਾਬਕ ਲੱਗਦਾ ਹੈ ਕਿ ਯੂ ਐਸ ਏ ਵੱਲੋਂ ਵੀ ਕਲੀਅਰ ਕਰ ਦਿੱਤਾ ਗਿਆ ਕਿ ਇਹ ਉਤਪਾਦ ਇੱਥੇ ਆਉਣਗੇ ਅਤੇ ਜੇਕਰ ਵਿਦੇਸ਼ੀ ਉਤਪਾਦ ਆਉਂਦੇ ਆ, ਉਹਨਾਂ ਨੇ ਇਹ ਵੀ ਕਿਹਾ ਕਿ ਇਹ ਖਾਣ ਲਾਇਕ ਨਹੀਂ ਹੈਗੇ, ਅਸਮਾਨੀ ਲਾਇਕ, ਕਿਉਂਕਿ ਇਹਦੇ ਤੋਂ ਕਈ ਚੀਜ਼ਾਂ ਤਿਆਰ ਕੀਤੀਆਂ ਜਾ ਸਕਦੀਆਂ। ਪਰ ਜੇ ਸਾਡੇ ਦੇਸ਼ ਦੇ ਵਿੱਚ ਇਹ ਹੁੰਦਾ ਕਿ ਸਸਤੀ ਚੀਜ਼ ਨੂੰ ਅਸੀਂ ਭੱਜਦੇ ਹਾਂ ਤੇ ਉਹਦੇ ਨਾਲ ਕਿਤੇ ਨਾ ਕਿਤੇ ਸਾਡਾ ਨੁਕਸਾਨ ਹੋਵੇਗਾ। ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਵਧਣਗੀਆਂ, ਕਿਉਂਕਿ ਜੇਕਰ ਇਹ ਸਸਤੀਆਂ ਚੀਜ਼ਾਂ ਇੱਥੇ ਆਉਣਗੀਆਂ ਜੋ ਸਾਡੇ ਖਾਣ ਲਈ ਨਹੀਂ ਹੋਣਗੀਆਂ, ਤੇ ਨਾਲ ਦੀ ਨਾਲ ਜਿਹੜੀ ਸਾਡੀ ਨਕਲ ਕੁਸ਼ੀ ਆ ਉਹ ਵੀ ਕੀਤੀ ਜਾਵੇਗੀ। ਦੂਜੇ ਪਾਸੇ ਸਰਕਾਰ ਨੇ ਜੋ ਟੈਰਿਫ ਆਪਣਾ ਯੂ ਐਸ ਏ ਦੇ ਵੱਲੋਂ ਜਿਹੜਾ ਘਟਾਇਆ ਗਿਆ ਉਹ ਅਠਾਰਾਂ ਪਰਸੈਂਟ ਘਟਾਇਆ ਗਿਆ, ਪਰ ਜੋ ਉਹਨਾਂ ਦੀ ਚੀਜ਼ ਆਵੇਗੀ ਉਹ ਸਿਰਫ ਜ਼ੀਰੋ ਪਰਸੈਂਟ ਦੀ ਰੱਖਿਆ ਗਿਆ ਹੈਗਾ। ਤੇ ਇਹ ਵੀ ਕਿਤੇ ਨਾ ਕਿਤੇ ਇੱਕ ਝੋਲ ਸਰਕਾਰ ਵੱਲੋਂ ਰੱਖੀ ਗਈ ਆ, ਇਹਨੂੰ ਹਜੇ ਖੁੱਲ੍ਹ ਕੇ ਨਹੀਂ ਕਲੀਅਰ ਕੀਤਾ ਗਿਆ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਅਸੀਂ ਲੋਕਾਂ ਨੂੰ ਸੱਦਾ ਦਿੰਦੇ ਹਾਂ ਕਿ ਇਹਦੇ ਨਾਲ ਇਕੱਲਾ ਕਿਸਾਨਾਂ ਦਾ ਨਹੀਂ, ਹਰ ਇੱਕ ਵਪਾਰ ਜਿਹੜਾ ਨੁਕਸਾਨ ਹੋਵੇਗਾ। ਜੇਕਰ ਉਧਰ ਚੀਜ਼ ਸਸਤੀ ਆਵੇਗੀ ਤਾਂ ਲੋਕ ਸਸਤੀ ਲੈਣਗੇ, ਸਾਨੂੰ ਆਦਤ ਆ ਚੀਜ਼ ਸਸਤੀ ਲੈਣ ਦੀ, ਤਾਂ ਉਹਦਾ ਨੁਕਸਾਨ ਵੀ ਹਰ ਇੱਕ ਨੂੰ ਵਰਗ ਨੂੰ ਝੱਲਣਾ ਪਵੇਗਾ। ਤਾਂ ਲੋੜ ਹੈ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਦੇ ਖਿਲਾਫ ਲਾਮਬੰਦ ਹੋਣ ਦੀ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕੇਂਦਰ ਦੀ ਸਰਕਾਰ ਅਗਲਾ ਕੀ ਐਕਸ਼ਨ ਲੈਂਦੀ ਹੈ ਜਾਂ ਕੀ ਉਹਨਾਂ ਦਾ ਬਿਆਨ ਆਉਂਦਾ, ਤੇ ਕਿਸਾਨ ਜਥੇਬੰਦੀਆਂ ਦੇ ਨਾਲ ਹੋਰ ਕਿੰਨੇ ਕੁ ਲੋਕ ਜੁੜਦੇ ਨੇ ਤਾਂ ਜੋ ਇਸ ਬਿੱਲ ਦਾ ਜਿਹੜਾ ਵਿਰੋਧ ਕੀਤਾ ਜਾਵੇ। ਜੇਕਰ ਤੁਹਾਨੂੰ ਇਹ ਗੱਲਬਾਤ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਕੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਧੰਨਵਾਦ ਦੋਸਤੋ।